ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Fastway Amritsar khabarnama। ਮੈਂ ਹਾਂ ਦੇਵਿਕਾ ਜੈਨ ਤੇ ਹੁਣ ਸਭ ਤੋਂ ਪਹਿਲਾਂ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਅਠਾਰਾਂ ਜੂਨ ਨੂੰ ਮਨਾਈ ਜਾਵੇਗੀ ਨਿਰਜਲਾ ਇਕਾਦਸ਼ੀ, ਲੋਕ ਕਰ ਰਹੇ ਨੇ ਖਰੀਦਦਾਰੀ। ਗੁਰਦੁਆਰਾ ਸ਼੍ਰੀ ਗੁਰੂ ਹਰਿ ਰਾਏ ਸਾਹਿਬ ਵਿਖੇ ਲਗਾਇਆ ਗਿਆ ਗੁਰਮਤਿ ਸਿਖਲਾਈ ਸਮਰ ਕੈਂਪ। ਸ਼੍ਰੀ ਗੁਰੂ ਰਾਮਦਾਸ ਲੋਕ ਭਲਾਈ ਸੁਸਾਇਟੀ ਵੱਲੋਂ ਕਰਵਾਇਆ ਗਿਆ ਹਫ਼ਤਾਵਾਰੀ ਗੁਰਮਤਿ ਸਮਾਗਮ। ਅਤੇ ਹੁਣ ਖਬਰਾਂ ਵਿਸਤਾਰ ਨਾਲ। ਨਮਾਨੀ ਕਾਸਤੀ ਦੇ ਮੱਦੇਨਜ਼ਰ ਲੋਕਾਂ ਵੱਲੋਂ ਬਾਜ਼ਾਰਾਂ ਵਿੱਚ ਪਹੁੰਚ ਕੇ ਨਮਾਨੀ ਕਾਸਤੀ ਸੰਬੰਧੀ ਦਿੱਤੇ ਜਾਣ ਵਾਲੇ ਸਾਮਾਨ ਦੀ ਖਰੀਦੋ ਫਰੋਖਤ ਕੀਤੀ ਗਈ ਅਤੇ ਲੋਕਾਂ ਵੱਲੋਂ ਸਾਡੀ ਟੀਮ ਨਾਲ ਗੱਲਬਾਤ ਕਰਦਿਆਂ ਆਖਿਆ ਗਿਆ ਕਿ ਮਿੱਟੀ ਦੇ ਘੜੇ, ਪੱਖੀਆਂ, ਫਰੂਟ, ਖਰਬੂਜੇ ਅਤੇ ਅੰਬ ਅਤੇ ਸ਼ਰਬਤ ਨਮਾਨੀ ਕਾਸਤੀ ਨੂੰ ਦਿੱਤੇ ਜਾਂਦੇ ਹਨ, ਜੋ ਕਿ ਪਿੱਤਰਾਂ ਦੀ ਸ਼ਾਂਤੀ ਅਤੇ ਧੀਆਂ ਨੂੰ ਵੀ ਦਿੱਤਾ ਜਾਂਦਾ ਹੈ। ਉਹਨਾਂ ਆਖਿਆ ਕਿ ਆਪਣੇ ਤਿਉਹਾਰਾਂ ਨੂੰ ਮਨਾਉਣ ਲਈ ਲੋਕਾਂ ਨੂੰ ਜਾਗਰੂਕ ਰਹਿਣਾ ਚਾਹੀਦਾ ਹੈ।
ਸਾਡੇ ਕੋਲ ਮਟਕੇ ਨੇ, ਪੱਖੀਆਂ ਨੇ, ਸ਼ਰਬਤ ਵਗੈਰਾ, ਹੋਰ ਸਾਰਾ ਜੋ ਮਤਲਬ ਨਮਾਨੀ ਕਾਸਤੀ ਦਾ ਸਮਾਨ ਹੈ, ਸਾਰਾ ਸਾਡੇ ਕੋਲ ਹੈਗਾ। ਕਾਸਤੀ ਹੈਗੀ ਹੈ, ਮਤਲਬ ਇਹਦਾ ਕਾਸਤੀ ਦਾ ਤਿਉਹਾਰ ਹੈ, ਮਤਲਬ ਸ਼ੁਰੂ ਤੋਂ ਮਨਾਉਂਦੇ ਆ ਰਹੇ ਔਰ ਮਨਾਉਂਦੇ ਆ। ਆ ਕਾਸਤੀ ਦਾ ਮਤਲਬ ਭੈਣਾਂ ਨੂੰ ਵੀ ਦੇ, ਧੀਆਂ ਭੈਣਾਂ ਨੂੰ ਤਿਉਹਾਰ ਦੇ ਦੇਈਦੇ ਨੇ ਜੀ। ਹਾਂਜੀ ਹਾਂਜੀ, ਸਾਰੇ ਮਿਲ ਜੁਲ ਕੇ ਤਿਉਹਾਰ ਮਨਾਉਣ।
ਸਮਾਨ ਇੱਦਾਂ ਹੈ, ਘੜੇ, ਵਾਟਰ ਕੂਲਰ, ਮਿੱਟੀ ਦੇ ਪੱਖੀਆਂ, ਗਲਾਸ ਸਟੀਲ ਦੇ, ਇਹ ਕਾਫੀ ਵਿਕਦੇ ਆ। ਨਮਾਨੀ ਕਾਸਤੀ ਇਹੋ ਜਿਹਾ ਤਿਉਹਾਰ ਆ, ਲੋਕੀ ਆਪਣੀ ਧੀਆਂ ਭੈਣਾਂ ਨੂੰ ਵੀ ਦਿੰਦੇ ਆ, ਆਪਣੇ ਵੱਡਿਆਂ ਨੂੰ ਵੀ ਪੂਜਦੇ ਆ ਕਿ ਅੱਗੇ ਪਹੁੰਚ ਗਏ ਆ, ਉਹਨਾਂ ਨੂੰ ਵੀ ਪੂਜਦੇ ਆ। ਲੇਕਿਨ ਇਹ ਤਿਉਹਾਰ ਬਹੁਤ ਵਧੀਆ ਉਹ ਮੰਨਿਆ ਜਾਂਦਾ ਹੈ, ਜੋ ਹੈਗਾ ਹੈ, ਇਹ ਬਣ- ਬਣਿਆ ਹੋਇਆ, ਇਹ ਬਣਿਆ ਹੀ ਰਹੇਗਾ। ਅੱਜ ਕੱਲ੍ਹ ਜਨ ਜਨਰੇਸ਼ਨ ਇੱਦਾਂ ਹੈ, ਮੰਨਦੀ ਤਾਂ ਹੈਗੀ ਆ, ਲੇਕਿਨ ਉਹਨਾਂ ਨੂੰ ਵੱਡਿਆਂ ਤੋਂ ਪਤਾ ਲੱਗਦਾ ਪਿਆ ਹੈ ਕਿ ਇਹ ਕੰਮ ਜ਼ਰੂਰੀ ਆ, ਤੇ ਤਾਂ ਕਰਕੇ ਕੰਮ ਬਹੁਤ ਵਧੀਆ ਹੈ। ਇਹ ਇਹਨਾਂ ਤੋਂ ਆ ਜਾਂਦਾ ਹੈ ਕਿ ਸਾਰੇ ਲੋਕਾਂ ਦੇ ਮਾਂ ਪਿਓ ਅੱਗੇ ਪਹੁੰਚ ਗਏ ਹੋਏ ਆ, ਉਹ ਕੋਈ ਆਪਣਾ ਝੱਜਾ ਹੀ ਦਿੰਦਾ ਜਾਂ ਘੜਾ ਦਿੰਦਾ ਜਾਂ ਸਟੀਲ ਦਾ ਗਲਾਸ ਦਿੰਦਾ, ਪੰਡਤ ਜੀ ਨੂੰ ਪੂਜਦੇ ਆ ਕਿ ਉਹ ਕਹਿੰਦੇ ਆ ਕਿ ਇਹ ਆਪਾਂ ਉਹਨਾਂ ਨੂੰ ਦਿੱਤਾ, ਇਹ ਅੱਗੇ ਪਹੁੰਚੇਦਾ।
ਦੇਖੋ ਜੀ, ਇਹ ਆਪਣਾ ਧੀਆਂ ਭੈਣਾਂ ਨੂੰ ਲੋਕੀ ਦਿੰਦੇ ਨੇ। ਇਹ ਬੜਾ ਮਹੱਤਮ ਤਿਉਹਾਰ ਹੈ ਬਈ ਆਪਣਾ ਵੱਡੇ ਵਡੇਰਿਆਂ ਨੂੰ ਵੀ ਦਿੰਦੇ ਲੋਕੀ। ਇਹ ਬਹੁਤ ਅੱਛਾ ਤਿਉਹਾਰ ਹੈਗਾ। ਇਹਦੇ 'ਚ ਹੁੰਦਾ ਜੀ ਖਰਬੂਜਾ ਹੋ ਗਿਆ, ਮਤਲਬ ਅੰਬ ਹੋ ਗਿਆ, ਨਾਲ ਕੋਈ ਮਿੱਠਾ ਦੇ ਦਿੰਦੇ ਨੇ, ਸੀਰਨੀਆਂ ਅੱਜ ਕੱਲ੍ਹ ਚੱਲਦੀਆਂ, ਮੁਰੱਬਾ ਜੋ ਵੀ ਹੈ, ਮਤਲਬ ਉਹ ਲੱਡੂ ਉਹ ਹੁੰਦੇ ਨੇ, ਮਤਲਬ ਸੀਰਨੀ ਦੇ ਉਹ ਹੁੰਦੇ ਨੇ।
ਮਿੱਟੀ ਦੇ ਭਾਂਡੇ ਜਾਂ ਘੜਾ ਜਾਂ
ਹਾਂ ਹਾਂ ਹਾਂਜੀ, ਇਹ ਸਾਰਾ ਤਿਉਹਾਰ ਨਾਲ ਦਿੰਦੇ ਆ ਜੀ।
ਚੌਂਕ 'ਚ ਬੜਾ ਤਿਉਹਾਰ ਲੱਗਦਾ ਹੈ ਮਹਾਰਾਜ। ਖਰਬੂਜਾ ਬੜਾ ਵਿਕਦਾ ਪਿਆ, ਫਾਲਸਾ ਬੜਾ ਵਿਕਦਾ ਪਿਆ। ਦਸਹਿਰੀ ਅੰਬ ਨੂੰ ਬਹੁਤ ਤੇਜ਼ੀ ਆ। ਸਫੈਦਾ ਅੰਬ ਨਹੀਂ ਆ ਰਿਹਾ, ਸਫੈਦਾ ਅੰਬ ਨਹੀਂ ਆ ਰਿਹਾ। ਐਸੇ ਮਾਰੇ ਅੰਬ ਡੇਢ ਤੇ ਇੱਕ ਸੌ ਅੱਸੀ ਰੁਪਏ ਵਿਕਦਾ ਪਿਆ ਸਫੈਦਾ। ਮਹਿੰਗਾਈ ਬੜੀ ਹੋ ਗਈ ਹੈ।
ਅਠਾਰਾਂ ਤਰੀਕ ਦਿਨ ਮੰਗਲਵਾਰ ਨੂੰ ਜਿਹੜਾ ਨਮਾਨੀ ਕਾਸਤੀ ਦਾ ਤਿਉਹਾਰ ਹੈ, ਬੜੀ ਸ਼ਰਧਾ ਪੂਰਵਕ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਣਾ ਹੈ ਤੇ ਜਿਹਦੇ ਸਬੰਧ ਦੇ ਵਿੱਚ ਦੁਕਾਨਦਾਰਾਂ ਵੱਲੋਂ ਮਿੱਟੀ ਦੇ ਘੜੇ ਜਾਂ ਪੱਖੀਆਂ, ਤੁਸੀਂ ਦੇਖ ਰਹੇ ਜੇ ਪੁਰਾਣੇ ਜ਼ਮਾਨੇ ਜਿਹੜੀਆਂ ਵਰਤੀਆਂ ਜਾਂਦੀਆਂ ਸੀ, ਇਹਦਾ ਬੜਾ ਮਹੱਤਵ ਹੈ। ਗਰਮੀ ਦਾ ਵੈਸੇ ਮੌਸਮ ਮੌਸਮ ਹੈ ਤੇ ਜਿਹੜਾ ਪਾਣੀ ਦਾ ਸ਼ੀਤਲ ਜਿਹੜਾ ਜਲ ਹੈ, ਮਿੱਟੀ ਦੇ ਘੜਿਆਂ 'ਚ ਵੈਸੇ ਪਾਣੀ ਪਹਿਲਾਂ ਪੀਂਦੇ ਸੀਗੇ ਤੇ ਅੱਜ ਨਮਾਨੀ ਕਾਸਤੀ ਦਾ ਤਿਉਹਾਰ ਜਿਹੜਾ ਪਿੱਤਰ ਦੀ ਸ਼ਾਂਤੀ ਦੇ ਲਈ ਔਰ ਧੀਆਂ ਨੂੰ ਵੀ ਪੂਜਿਆ ਜਾਂਦਾ ਇਸ ਦਿਨ, ਪੰਡਤਾਂ ਨੂੰ ਵੀ ਪੂਜਿਆ ਜਾਂਦਾ ਇਸ ਦਿਨ। ਜਿਹੜਾ ਮਹੱਤਵ ਹੈ ਘੜੇ ਦਾ, ਪਲੱਸ ਪੱਖੀਆਂ ਦਾ ਤੇ ਫਰੂਟ ਵੀ ਹੁੰਦਾ ਤੇ ਹਰ ਚੀਜ਼ ਦੇ ਕੇ ਆਪਣੇ ਜਿਹੜੀ ਆਤਮਾ ਦੀ ਸ਼ਾਂਤੀ ਦੇ ਲਈ ਸਾਰੇ ਤਿਉਹਾਰ ਮਨਾਉਣੇ ਜ਼ਰੂਰੀ ਨੇ, ਜਿਹਦੇ ਸਬੰਧ ਦੇ ਵਿੱਚ ਦੁਕਾਨਦਾਰਾਂ ਵੱਲੋਂ ਸਾਡੀ ਟੀਮ ਨਾਲ ਗੱਲਬਾਤ ਕਰਦੇ ਹਾਂ, ਇੱਕੋ ਹੀ ਆਖਣਾ ਕਿ ਜਿਹੜੇ ਸਾਡੇ ਹਿੰਦੂ ਰੀਤੀ ਰਿਵਾਜਾਂ ਦੇ ਤਿਉਹਾਰ ਨੇ, ਇਹਨਾਂ ਨੂੰ ਮਿਲ ਜੁਲ ਕੇ ਮਨਾਉਣ ਦੀ ਲੋੜ ਹੈ ਔਰ ਜਿਹੜੀ ਨਵੀਂ ਜਨਰੇਸ਼ਨ ਹੈ ਉਹਨਾਂ ਨੂੰ ਆਪਣੇ ਤਿਉਹਾਰ ਦੇ ਸੰਬੰਧੀ ਜਾਗਰੂਕ ਕਰਨ ਦੀ ਵੀ ਲੋੜ ਹੈ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।
ਸ਼ਬਦ ਕੀਰਤਨ ਨਾਮ ਸਿਮਰਨ ਸਤਸੰਗ ਅੰਮ੍ਰਿਤਸਰ ਵੱਲੋਂ ਸ਼ਹਿਰ ਦੀਆਂ ਵੱਖ-ਵੱਖ ਪੱਚੀ ਥਾਵਾਂ ਤੇ ਗੁਰਮਤਿ ਸਮਰ ਕੈਂਪ ਲਗਾਏ ਗਏ, ਜਿਸ ਦੀ ਲੜੀ ਦੇ ਤਹਿਤ ਗੁਰਦੁਆਰਾ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਮਜੀਠਾ ਰੋਡ ਵਿਖੇ ਕਰੀਬ ਸੱਤਰ ਬੱਚਿਆਂ ਨੇ ਭਾਗ ਲਿਆ। ਗੁਰਦੁਆਰਾ ਸ੍ਰੀ ਗੁਰੂ ਹਰਰਾਏ ਸਾਹਿਬ ਕਮੇਟੀ ਦੇ ਮੁੱਖ ਸੇਵਾਦਾਰ ਭਾਈ ਜਗਦੀਸ਼ ਸਿੰਘ ਵਡਾਲਾ, ਹਰਦਿਆਲ ਸਿੰਘ ਭੁੱਲਰ, ਸੁਰਿੰਦਰ ਸਿੰਘ, ਰਣਜੀਤ ਸਿੰਘ ਦੋਸਾਂਝ, ਸ਼੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੇ ਪ੍ਰਧਾਨ ਲਖਬੀਰ ਸਿੰਘ ਗਿੱਲ, ਨੱਥਾ ਸਿੰਘ ਪੰਨੂ, ਸਤਿੰਦਰਪਾਲ ਸਿੰਘ ਸਮੇਤ ਸਮੂਹ ਮੈਂਬਰਾਂ ਨੇ ਆਈਆਂ ਸੰਗਤਾਂ ਦਾ ਧੰਨਵਾਦ ਕੀਤਾ। ਬਿਹਤਰ ਕਾਰਗੁਜ਼ਾਰੀ ਵਾਲਿਆਂ ਬੱਚਿਆਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਭਾਈ ਮਨਜੀਤ ਸਿੰਘ ਅਤੇ ਭਾਈ ਰਣਜੋਤ ਸਿੰਘ ਨੇ ਸਾਰੇ ਕੈਂਪ ਦੌਰਾਨ ਬੱਚਿਆਂ ਦੀਆਂ ਕਲਾਸਾਂ ਲਗਾਈਆਂ। ਸਭਾ ਦੇ ਪ੍ਰਧਾਨ ਰਜਿੰਦਰ ਸਿੰਘ, ਮਨੋਹਰ ਸਿੰਘ, ਦਲਜੀਤ ਸਿੰਘ ਨੇ ਬੱਚਿਆਂ ਦੀ ਸ਼ਲਾਘਾ ਕੀਤੀ।
ਅੱਜ ਗੁਰਦੁਆਰਾ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਵਿਖੇ ਬੱਚਿਆਂ ਦਾ ਜਿਹੜਾ ਸਮਰ ਕੈਂਪ ਸਾਰੇ ਸ਼ਹਿਰ ਦੇ ਵਿੱਚ ਲੱਗੇ ਨੇ, ਜੀਵਨ ਜੁਗਤ ਸਮਾਗਮ ਵੱਲੋਂ ਲਾਏ ਗਏ ਸੀ। ਇਹ ਨਾ ਚਾਰ ਤਰੀਕ ਤੋਂ ਆਰੰਭ ਹੋਏ ਸੀ, ਅੱਜ ਉਹਨਾਂ ਦੇ ਨਾਲ ਸਮਾਪਤੀ ਹੋਈ ਆ। ਬੱਚਿਆਂ ਦਾ ਕਾਫੀ ਉਤਸ਼ਾਹ ਸੀਗਾ। ਜਿਹੜੇ ਸਾਡੇ ਬੱਚਿਆਂ ਨੂੰ ਪੜ੍ਹਾਉਣ ਵਾਲੇ ਜਿਹੜੇ ਪ੍ਰੋਫੈਸਰ ਜਾਂ ਮਾਸਟਰ ਆਏ, ਉਹਨਾਂ ਦਾ ਵੀ ਬੜਾ ਸਹਿਯੋਗ, ਉਹਨਾਂ ਬੱਚਿਆਂ ਨੂੰ ਬੜੇ ਸੁਚੱਜੇ ਢੰਗ ਨਾਲ ਇੱਥੇ ਪੜ੍ਹਾਇਆ ਗਿਆ ਅਤੇ ਬੱਚਿਆਂ ਦਾ ਵੀ ਬਹੁਤ ਸਹਿਯੋਗ ਸੀਗਾ। ਜਿਹੜੇ ਬੱਚੇ ਨਾਲ ਦਾ ਆਪਣੇ ਮਾਂ ਪਿਓ ਦੇ ਵੀ ਨਾਲ ਆਏ ਬੱਚਿਆਂ ਦੇ, ਅਤੇ ਬੱਚਿਆਂ ਦਾ ਵੀ ਬਹੁਤ ਉਤਸ਼ਾਹ ਸੀਗਾ। ਸਾਰਿਆਂ ਬੱਚਿਆਂ ਨੇ ਅੱਜ ਇੱਥੇ ਕਵਿਤਾ ਬੋਲੀਆਂ, ਕੀਰਤਨ ਕੀਤਾ, ਜੋ ਵੀ ਉਹਨਾਂ ਨੇ ਉਹਨਾਂ ਦੇ ਨਾਲ ਦਾ ਗੁਰੂਆਂ ਨੇ ਸਿਖਾਇਆ ਸੀ, ਸਾਰਾ ਕੁਝ ਅੱਜ ਉਹਨਾਂ ਸਟੇਜ 'ਤੇ ਬੋਲ ਕੇ ਇਸ ਗੁਰਦੁਆਰਾ ਸ਼੍ਰੀ ਗੁਰੂ ਹਰਿਰਾਏ ਸਾਹਿਬ ਜੀ ਦੀ ਵੀ ਸ਼ਾਨ ਵਧਾਈ।
ਤੇ ਸਾਰੀ ਸਿੱਖੀ ਦਾ ਵੀ ਪਤਾ ਲੱਗਾ ਵੀ ਸਿੱਖਾਂ ਨੂੰ, ਸਿੱਖਾਂ ਦੇ ਬੱਚੇ ਜੁੜ ਸਿੱਖੀ ਨਾਲ ਜੁੜਨੇ ਚਾਹੀਦੇ ਆ। ਹਰ ਇੱਕ ਬੰਦੇ ਨੂੰ ਗੁਰੂ ਘਰ ਦੇ ਨਾਲ ਮਿਲ ਜੁ- ਜੁੜਨਾ ਚਾਹੀਦਾ ਤੇ ਇਸੇ ਤਰ੍ਹਾਂ ਹੀ ਗੁਰੂ ਘਰ ਦੇ ਵਿੱਚ ਉਪਰਾਲੇ ਚੱਲਦੇ ਰਹਿਣ। ਇੱਥੇ ਦਸਾਂ ਗੁਰੂਆਂ ਦੇ ਵੀ ਪ੍ਰਕਾਸ਼ ਦਿਹਾੜੇ ਮਨਾਏ ਜਾਂਦੇ ਨੇ। ਹੁਣ ਜਿੱਦਾਂ ਅਗਾੜੀ ਪ੍ਰਕਾਸ਼ ਦਿਹਾੜਾ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਆ ਰਿਹਾ ਵਾ, ਉਹ ਵੀ ਅਸੀਂ ਨਾਲ ਦਾ ਤੇਈ ਤਰੀਕ ਨੂੰ ਐਤਵਾਰ ਸਵੇਰ ਦੇ ਦੀਵਾਨਾਂ ਵਿੱਚ ਬੜੀ ਧੂਮ-ਧਾਮ ਨਾਲ ਮਨਾ ਰਹੇ ਹਾਂ। ਉਹਦੇ ਵਿੱਚ ਵੀ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਗੁਰੂ ਘਰ ਪਹੁੰਚਣ ਤੇ ਗੁਰੂ ਘਰ ਦੀਆਂ ਖੁਸ਼ੀਆਂ ਲੈਣ। ਅੱਜ ਵੀ ਮੈਂ ਬਹੁਤ ਸਾਰਿਆਂ ਬੱਚਿਆਂ ਦਾ, ਬੱਚਿਆਂ ਦੇ ਮਾਂ ਪਿਓ ਦਾ, ਹੋਰ ਵੀ ਸਾਰੀ ਜਿਹੜੀ ਸੰਗਤ ਆਈ ਆ, ਸਾਰਿਆਂ ਦਾ ਬਹੁਤ ਧੰਨਵਾਦੀ ਆ ਜਿਨ੍ਹਾਂ ਨੇ ਸਾਨੂੰ ਸਹਿਯੋਗ ਦੇ ਕੇ ਐਡਾ ਵੱਡਾ ਉਪਰਾਲਾ ਕੀਤਾ। ਸਾਰਿਆਂ ਦਾ ਬਹੁਤ ਧੰਨਵਾਦ।
ਸ਼ਬਦ ਕੀਰਤਨ ਨਾਮ ਸਿਮਰਨ ਸਤਸੰਗ ਸਭਾ ਵੱਲੋਂ ਅੰਮ੍ਰਿਤਸਰ ਦੇ ਵੱਖ-ਵੱਖ ਇਲਾਕਿਆਂ 'ਚ ਨਾ ਹਰ ਸਾਲ ਜਿਹੜੇ ਗੁਰਮਤਿ ਸਮਰ ਕੈਂਪ ਲਗਾਏ ਜਾਂਦੇ ਨੇ, ਉਹਦੇ ਤਹਿਤ ਹੀ ਅੱਜ ਇੱਥੇ ਗੁਰਦੁਆਰਾ ਹਰਰਾਏ ਸਾਹਿਬ, ਜਿਹੜਾ ਮਜੀਠਾ ਰੋਡ ਤੇ ਗੁਰਦੁਆਰਾ ਸਾਹਿਬ ਹੈ, ਇੱਥੇ ਵੀ ਜਿਹੜਾ ਕੈਂਪ ਲਗਾਇਆ ਗਿਆ ਔਰ ਤਕਰੀਬਨ ਸੱਠ ਤੋਂ ਸੱਤਰ ਬੱਚਿਆਂ ਨੇ ਜਿਹੜਾ ਇਹਦੇ 'ਚ ਸ਼ਮੂਲੀਅਤ ਕੀਤੀ ਹੈ ਔਰ ਬਹੁਤ ਵਧੀਆ ਰਿਸਪੌਂਸ ਜਿਹੜਾ ਮਿਲਿਆ। ਬੱਚਿਆਂ ਨੇ ਗੁਰਮਤਿ ਦੀ ਜਾਣਕਾਰੀ ਲਈ ਹੈ, ਇਤਿਹਾਸ ਦੀ ਜਾਣਕਾਰੀ ਲਈ ਹੈ, ਕੁਝ ਉਹਨਾਂ ਨੇ ਆਪਣੇ ਤੌਰ 'ਤੇ ਕਵਿਤਾ, ਕਵਿਸ਼ਰੀ ਹੈ ਨਾ, ਕੀਰਤਨ ਸਾਰਾ ਕੁਝ ਤਿਆਰ ਕੀਤਾ ਔਰ ਅੱਜ ਉਹ ਉਹਨਾਂ ਨੇ ਬੱਚਿਆਂ ਨੇ ਸਟੇਜ ਦੇ ਉੱਤੇ ਸਾਰਾ ਕੁਝ ਪਰਫੋਰਮ ਵੀ ਕੀਤਾ। ਕੋਸ਼ਿਸ਼ ਸਾਡੀ ਸਾਰਿਆਂ ਦੀ ਇਹੀ ਹੁੰਦੀ ਹੈ ਵੀ ਰਲ ਮਿਲ ਕੇ ਸਾਡੇ ਜਿਹੜੇ ਬੱਚੇ ਨੇ ਸੱਚ ਦਾ ਗਿਆਨ ਲੈ ਸਕਣ, ਚੰਗੇ ਰਾਹ 'ਤੇ ਤੁਰਨ, ਕਦੀ ਗਲਤ ਪਾਸੇ ਸਾਡਾ ਬੱਚਾ ਨਾ ਜਾਣੇ ਜਾਵੇ ਔਰ ਜਿਹਦੇ ਨਾਲ ਚੰਗਾ ਸਮਾਜ ਸਾਡਾ ਸਿਰਜਿਆ ਜਾ ਸਕੇ।
ਗਰਮੀਆਂ ਦੀਆਂ ਛੁੱਟੀਆਂ ਚੱਲ ਰਹੀਆਂ ਨੇ ਤੇ ਨੌਜਵਾਨ ਪੀੜ੍ਹੀ ਜਾਂ ਫਿਰ ਬੱਚੇ ਜਿੰਨਾ ਵੀ ਗਿਆਨ ਹੋ ਸਕਦਾ ਹੈ ਉਹ ਅਰਜਿਤ ਕਰ ਸਕਦੇ ਹਨ। ਇਹੀ ਸਮਾਂ ਹੈ ਕਿ ਉਹ ਪੂਰਾ ਜ਼ੋਰ ਲਗਾ ਸਕਦੇ ਨੇ। ਗਿਆਨ ਚਾਹੇ ਭੌਤਿਕ ਹੋਵੇ ਜਾਂ ਫਿਰ ਅਧਿਆਤਮਿਕ। ਇਸੇ ਲੜੀ ਦੇ ਤਹਿਤ ਗੁਰਦੁਆਰਾ ਸ੍ਰੀ ਗੁਰੂ ਹਰਰਾਏ ਸਾਹਿਬ ਵਿਖੇ ਜੀਵਨ ਜੁਗਤ ਟ੍ਰੇਨਿੰਗ ਸਮਰ ਕੈਂਪ ਦਾ ਆਯੋਜਨ ਕੀਤਾ ਗਿਆ। ਇਹ ਕੈਂਪ ਚਾਰ ਜੂਨ ਤੋਂ ਆਰੰਭ ਹੋਇਆ, ਜਿਸ ਦੀ ਸੰਪੂਰਨਤਾਈ ਸੋਲਾਂ ਜੂਨ ਨੂੰ ਕੀਤੀ ਗਈ। ਇਸ ਦੌਰਾਨ ਬੱਚਿਆਂ ਨੂੰ ਇਤਿਹਾਸਿਕ ਸਾਖੀਆਂ, ਗੁਰਬਾਣੀ ਸੰਖਿਆ ਤੋਂ ਜਾਣੂ ਕਰਵਾਇਆ ਗਿਆ ਤੇ ਬੱਚਿਆਂ ਨੇ ਬੜੇ ਹੀ ਉਤਸ਼ਾਹ ਦੇ ਨਾਲ ਇਸ ਕੈਂਪ ਵਿੱਚ ਭਾਗ ਲਿਆ ਤੇ ਪ੍ਰਸ਼ੰਸਾ ਪੱਤਰ ਹਾਸਲ ਕੀਤੇ। ਸੋ ਲੋੜ ਹੈ ਮਾਪਿਆਂ ਨੂੰ ਕਿ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਦੇ ਕੈਂਪਾਂ ਦੇ ਵਿੱਚ ਭੇਜਣ ਤਾਂ ਜੋ ਬੱਚੇ ਚੰਗੇ ਇਨਸਾਨ ਬਣ ਕੇ ਚੰਗੇ ਸਮਾਜ ਦੀ ਸਿਰਜਣਾ ਕਰ ਸਕਣ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।
ਸ਼੍ਰੀ ਗੁਰੂ ਰਾਮਦਾਸ ਲੋਕ ਭਲਾਈ ਸੁਸਾਇਟੀ ਵੱਲੋਂ ਸ਼੍ਰੀ ਆਸਾ ਦੀ ਵਾਰ ਦੇ ਕੀਰਤਨ ਸਮਾਗਮ ਇਸ ਐਤਵਾਰ ਸੋਲਾਂ ਜੂਨ ਦੋ ਹਜ਼ਾਰ ਚੌਵੀ ਸਵੇਰੇ ਅੱਠ ਵਜੇ ਸਰਦਾਰ ਨਵਰਤਨ ਸਿੰਘ ਦੇ ਗ੍ਰਹਿ ਡੀ ਇੱਕ ਸੌ ਪੰਜ Ranjit avenue D block opposite Shri Guru Harkrishan international school ਵਿਖੇ ਕਰਵਾਇਆ ਗਿਆ। ਇਸ ਮੌਕੇ ਸੁਸਾਇਟੀ ਦੇ ਸਰਪ੍ਰਸਤ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਅਰੋੜਾ ਵੀਰ ਜੀ, ਮੈਡਮ ਡੋਲੀ ਸਰਬਜੀਤ ਸਿੰਘ, ਬੇਨਤੀ ਕਰਤਾ ਸਵੀਟੀ ਭੈਣ ਜੀ, ਅਮਰਜੀਤ ਸਿੰਘ ਪਸਰੀਚਾ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਆਪੋ ਤੂੰ ਹੀ, ਆਪੇ ਤੂੰ ਹੀ, ਅਛ ਤੂੰ ਹੀ, ਅੱਛ ਤੂੰ ਹੀ, ਆਪੋ ਤੂੰ ਹੀ, ਆਪੇ ਤੂੰ ਹੀ ਅਛ ਤੂੰ ਹੀ ਅਛ ਤੂੰ ਹੀ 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 ਤੂੰ ਹੀ।
ਸਾਰੇ ਜਣੇ ਬੜੇ ਪਿਆਰ ਨਾਲ ਪ੍ਰੇਮ ਚ ਭਿੱਜ ਕੇ ਬੋਲੋ। ਅਸੀਂ ਉਹਨੂੰ ਹਰ ਵਕਤ, ਹਰ ਵਕਤ ਉਹਨੂੰ ਆਪਣੇ ਆਸ-ਪਾਸ ਮਹਿਸੂਸ ਕਰ ਸਕੀਏ। ਹਰ ਜਗ੍ਹਾ, ਹਰ ਵਕਤ ਸਾਨੂੰ ਉਹੀ ਨਜ਼ਰ ਆਵੇ।
ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ।
ਆਪ ਸਭ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਤੇ ਗ੍ਰਾਹਕਾਂ ਨੂੰ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਵੀ ਕਰਮਚਾਰੀ ਆਪ ਜੀ ਨੂੰ ਗੁੰਮਰਾਹ ਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਇੰਸਪੈਕਟਰ ਮਨਮੋਹਨ ਸਿੰਘ, ਜੋ ਕਿ ਕਾਫੀ ਲੰਮੇ ਅਰਸੇ ਤੋਂ R N Dhokhe I P S, special D G P internal security Punjab ਨਾਲ ਬਤੌਰ ਸੁਰੱਖਿਆ ਅਫਸਰ ਤੈਨਾਤ ਸਨ, ਉਹਨਾਂ ਦੀ ਮਿਤੀ ਪੰਦਰਾਂ ਜੂਨ ਦੋ ਹਜ਼ਾਰ ਚੌਵੀ ਨੂੰ ਅਚਾਨਕ ਮੌਤ ਹੋ ਗਈ। ਇਹਨਾਂ ਦਾ ਸੰਸਕਾਰ ਮਿਤੀ ਸੋਲਾਂ ਜੂਨ ਦੋ ਹਜ਼ਾਰ ਚੌਵੀ ਸ਼ਮਸ਼ਾਨ ਘਾਟ ਨੇੜੇ ਗੁਰਦੁਆਰਾ ਸ਼ਹੀਦਾਗੰਜ ਸਾਹਿਬ ਵਿਖੇ ਕੀਤਾ ਗਿਆ। ਪੁਲਿਸ ਦੀ ਟੁਕੜੀ ਵੱਲੋਂ ਸੋਗ ਸਲਾਮੀ ਦਿੱਤੀ ਗਈ। ਇਸ ਸਮੇਂ ਰਣਜੀਤ ਸਿੰਘ, ਸੁਖਮਿੰਦਰ ਸਿੰਘ ਮਾਨ, ਲਖਵੀਰ ਸਿੰਘ, ਹਰਪਾਲ ਸਿੰਘ, ਸੁਖਮਿੰਦਰ ਸਿੰਘ ਮਾਨ, A I G S S O C Amritsar Lakhvir Singh, A I G Firozpur range Ranjit Singh Dhillon, C P Amritsar Harvinderpal Singh, inspector Sukhbir Singh, Gurvinder Singh reader ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ। ਪੂਰੀ ਦੁਨੀਆ ਅੰਦਰ ਆਪਣੇ ਨਿਵੇਕਲੇ ਸੇਵਾ ਕਾਰਜਾਂ ਕਾਰਨ ਜਾਣੇ ਜਾਂਦੇ ਦੁਬਈ ਦੇ ਉੱਘੇ ਕਾਰੋਬਾਰੀ ਅਤੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਸਰਪ੍ਰਸਤ ਡਾਕਟਰ ਐਸਪੀ ਸਿੰਘ ਓਬਰਾਏ ਦੇ ਯਤਨਾਂ ਸਦਕਾ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਨਾਮਵਰ ਸ਼ਹਿਰ ਮੰਡੀ ਗੋਬਿੰਦਗੜ੍ਹ ਨੇੜਲੇ ਪਿੰਡ ਦਰਹੇੜੀ ਨਾਲ ਸੰਬੰਧਿਤ ਚੌਂਤੀ ਸਾਲਾ ਸੁਖਵਿੰਦਰ ਸਿੰਘ ਪੁੱਤਰ ਹਰਨੇਕ ਸਿੰਘ ਦਾ ਮ੍ਰਿਤਕ ਸਰੀਰ ਦੁਬਈ ਤੋਂ ਸ੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡਾ ਅੰਮ੍ਰਿਤਸਰ ਵਿਖੇ ਪਹੁੰਚਾਇਆ ਗਿਆ। ਇਸ ਸੰਬੰਧੀ ਡਾਕਟਰ ਐਸਪੀ ਸਿੰਘ ਓਬਰਾਏ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਮੈਂ ਸਾਡਾ ਭਰਾ ਜੋ ਦਸ ਬਾਰਾਂ ਦਿਨ ਪਹਿਲਾਂ ਦੁਬਈ 'ਚ ਐਕਸਪਾਇਰ ਹੋ ਗਿਆ, ਆਪਣਾ ਮਿਹਨਤ ਮਜ਼ਦੂਰੀ ਕਰਨ ਲਈ ਉੱਥੇ ਗਿਆ ਸੀ ਅਤੇ ਸਾਨੂੰ ਉਹ ਤੋਂ ਬਾਅਦ ਜੱਸਾ ਸਿੰਘ ਅੰਕਲ ਨੇ ਓਬਰਾਏ ਸਾਹਿਬ ਨਾਲ ਮਿਲਾਇਆ ਪਿਛਲੇ ਸ਼ਨੀਵਾਰ। ਉਹਨਾਂ ਨੇ ਸਾਡੀ ਡੈੱਡ ਬੋਡੀ ਇੱਥੇ ਘਰ ਪਹੁੰਚਾਉਣ 'ਚ ਬੜੀ ਜ਼ਿਆਦਾ ਹੈਲਪ ਕਰੀ, ਸਹਿਯੋਗ ਕਰੀ। ਸਰਬੱਤ ਦਾ ਭਲਾ ਸੰਦੇਸ਼ ਸੰਮਤੀ ਵੱਲੋਂ।
ਅੱਜ ਦੁਬਈ ਤੋਂ ਓਬਰਾਏ ਸਾਹਿਬ ਦੇ ਯਤਨਾਂ ਸਦਕਾ ਸੁਖਵਿੰਦਰ ਸਿੰਘ ਨਾਮਕ ਦੇ ਬੰਦੇ ਦੀ ਇੱਕ ਡੈੱਡ ਬੋਡੀ ਆਈ ਹੈ ਜੀ, ਜੋ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਨਾਲ ਸੰਬੰਧਿਤ ਸੀਗਾ। ਇਹ ਮ੍ਰਿਤਕ ਜਿਹੜਾ ਸੀਗਾ, ਇਹ ਢਾਈ ਸਾਲ ਸਾ ਪਹਿਲਾਂ ਦੁਬਈ ਗਿਆ ਸੀਗਾ। ਇਹਦੀ ਪਿੱਛੇ ਇੱਕ ਜੂਨ ਨੂੰ ਡੈਥ ਹੋ ਗਈ ਜੀ। ਇਹਦਾ ਅੱਜ ਪਰਿਵਾਰ ਇੱਥੇ ਆਇਆ ਸੀਗਾ, ਜਿਹਦੀ ਮ੍ਰਿਤਕ ਦੇਹ ਉਹਨਾਂ ਪਰਿਵਾਰਕ ਮੈਂਬਰਾਂ ਦੇ ਹਵਾਲੇ ਕੀਤੀ ਗਈ ਹੈ ਜੀ।
ਸ਼੍ਰੀ ਦੁਰਗਿਆਣਾ ਤੀਰਥ ਵਿਖੇ ਭਗਵਾਨ ਸ਼੍ਰੀ ਲక్ష్ਮੀ ਨਾਰਾਇਣ ਜੀ ਦੇ ਸਥਾਪਨਾ ਦਿਵਸ ਮੌਕੇ ਸ਼੍ਰੀ ਦੁਰਗਿਆਣਾ ਤੀਰਥ ਵਿਖੇ ਗੰਗਾ ਦਸ਼ਮੀ ਦੀ ਸ਼ਤਾਬਦੀ ਮੌਕੇ ਸਵੇਰੇ ਮੰਤਰਾਂ ਦੇ ਜਾਪ ਅਤੇ ਸ਼ਹਿਨਾਈ ਅਤੇ ਬੈਂਡ ਬਾਜਾ ਨਾਲ ਦੁੱਧ ਇਸ਼ਨਾਨ ਕਰਵਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ ਅਤੇ ਭਗਵਾਨ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਕਮੇਟੀ ਦੇ ਜਨਰਲ ਸਕੱਤਰ ਅਰੁਣ ਖੰਨਾ, ਮੈਨੇਜਰ ਅਨਿਲ ਸ਼ਰਮਾ, ਸੰਜੀਵ ਖੰਨਾ, ਜਯਾ ਲਾਲ, ਪਵਨ ਚੱਡਾ, ਤਰੁਣ ਖੰਨਾ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਇਸ ਪਵਿੱਤਰ ਦਿਹਾੜੇ ਦੀ ਬਹੁਤ ਬਹੁਤ ਸ਼ੁਭਕਾਮਨਾਵਾਂ, ਵਧਾਈ ਦੇ ਪਾਤਰ ਸਾਰੇ ਆਪਣੇ ਸ਼ਹਿਰ ਵਾਸੀ ਜਿਹੜੇ ਹੁੰਮ ਹੁਮਾ ਕੇ ਇਸ ਕਾਰਜਕ੍ਰਮਾਂ 'ਚ ਸਾਡੇ ਨਾਲ ਹਿੱਸਾ ਲੈਂਦੇ ਨੇ। ਔਰ ਬਾਰਾਂ ਤਰੀਕ ਤੱਕ ਤੋਂ ਜਿਹੜੀਆਂ ਸ਼ੋਭਾ ਯਾਤਰਾ ਚੱਲੀਆਂ, ਪ੍ਰਭਾਤ ਫੇਰੀਆਂ ਚੱਲੀਆਂ, ਅਠਾਈ ਫਰਵਰੀ, ਅਠਾਈ ਆਪਣਾ ਜੂਨ ਮਈ ਤੋਂ ਬਾਰਾਂ ਜੂਨ ਤੱਕ ਜਿਹੜੀ ਚੱਲੀਆਂ ਪ੍ਰਭਾਤ ਫੇਰੀਆਂ, ਜਿਸ 'ਚ ਸ਼ਹਿਰ ਦਾ ਬਹੁਤ ਹੀ ਹੁੰਗਾਰਾ ਮਿਲਿਆ। ਉਸ ਤੋਂ ਬਾਅਦ ਤੇਰਾਂ ਤਰੀਕ ਨੂੰ ਇੱਥੇ ਕਾਰਜਕ੍ਰਮ ਹੋਏ। ਚੌਦਾਂ ਤਰੀਕ ਨੂੰ ਸ਼ੋਭਾ ਯਾਤਰਾ 'ਚ ਲੋਕਾਂ ਨੇ ਬਹੁਤ ਹੀ ਸਾਡੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਸ਼ਹਿਰ 'ਚ ਜਿਹੜੇ ਇਸ ਉਤਸਵ ਨੂੰ ਮਨਾਇਆ।
ਅੱਜ ਦੇ ਇਸ ਪਵਿੱਤਰ ਦਿਨ ਦੀ ਗੰਗਾ ਦਸ਼ਮੀ ਔਰ ਭਗਵਾਨ ਲਕਸ਼ਮੀ ਨਾਰਾਇਣ ਜੀ ਦੇ ਪਾਠ ਉਤਸਵ ਦੀ ਬਹੁਤ ਬਹੁਤ ਵਧਾਈ। ਅੱਜ ਦੇ ਦਿਨ ਹੀ ਭਗਵਾਨ ਲਕਸ਼ਮੀ ਨਾਰਾਇਣ ਜੀ ਦੇ ਸਥਾਪਨਾ ਦਿਵਸ ਵੀ ਹੈ ਔਰ ਗੰਗਾ ਦਸ਼ਮੀ ਵੀ ਹੈ। ਔਰ ਸਭ ਤੋਂ ਹੋਰ ਜਿਹੜੀ ਸੁਭਾਗਿਆਸ਼ਾਲੀ ਅਸੀਂ ਸਾਡੀ ਸਾਰੀ ਪੀੜ੍ਹੀ ਹੈ ਕਿ ਸਾਡੇ ਜੀਵਨ ਦੇ ਵਿੱਚ ਹੀ ਅਸੀਂ ਇਸ ਦੀ ਸ਼ਤਾਬਦੀ ਵਰਸ਼ ਦੇ ਵਿੱਚ ਅੱਜ ਤੋਂ ਪ੍ਰਵੇਸ਼ ਕਰ ਗਏ ਹਾਂ। ਸਾਰਾ ਵਰਸ਼ ਜਿਹੜਾ ਹੈ, ਇਸ ਦੇ ਕਾਰਜਕ੍ਰਮ ਦੂਸਰੀ ਦੁਰਗਿਆਣਾ ਕਮੇਟੀ ਨੇ ਵਿਚਾਰ ਕੀਤੇ ਹੈ ਔਰ ਤੁਹਾਨੂੰ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਉਹਦੇ ਵਿੱਚ ਸਾਨੂੰ ਸਹਿਯੋਗ ਕਰੋ।
ਭਗਵਾਨ ਵਾਲਮੀਕੀ ਆਸ਼ਰਮ ਧੂਨਾ ਸਾਹਿਬ ਟਰਸਟ ਸੰਤ ਸਮਾਜ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਗੱਦੀ ਨਸ਼ੀਨ ਸੰਤ ਮਲਕੀਤ ਨਾਥ ਅਤੇ ਚੇਅਰਮੈਨ ਧੂਨਾ ਸਾਹਿਬ ਟਰਸਟ ਓਮ ਪ੍ਰਕਾਸ਼ ਗੱਬੜ, ਪੰਕਜ ਨਾਥ ਸ਼ੇਰਗਿੱਲ, ਨਛੱਤਰ ਲਾਲ ਸ਼ੇਰਗਿੱਲ ਸ਼ਾਮਿਲ ਹੋਏ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਗੱਦੀ ਨਸ਼ੀਨ ਸੰਤ ਮਲਕੀਤ ਨਾਥ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਭਗਵਾਨ ਵਾਲਮੀਕੀ ਤੀਰਥ ਵਿੱਚ ਹੋ ਰਹੇ ਨਜਾਇਜ਼ ਕਬਜ਼ਿਆਂ ਨੂੰ ਛੁਡਾਇਆ ਜਾਵੇ ਅਤੇ ਸ਼ਰਾਈਨ ਬੋਰਡ ਭੰਗ ਕਰਕੇ ਭਗਵਾਨ ਵਾਲਮੀਕੀ ਤੀਰਥ ਵਾਲਮੀਕੀ ਸਮਾਜ ਦੇ ਹਵਾਲੇ ਕੀਤਾ ਜਾਵੇ। ਇਸ ਮੌਕੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਅਗਰ ਉਹਨਾਂ ਦੀਆਂ ਮੰਗਾਂ ਵੱਲ ਪ੍ਰਸ਼ਾਸਨ ਨੇ ਧਿਆਨ ਨਾ ਦਿੱਤਾ ਤਾਂ ਇੱਕੀ ਜੂਨ ਨੂੰ ਉਹ ਭੰਡਾਰੀ ਪੁਲ ਤੇ ਅਣਮਿੱਥੇ ਸਮੇਂ ਲਈ ਪ੍ਰਦਰਸ਼ਨ ਕਰਨਗੇ ਅਤੇ ਇੱਕੀ ਜੂਨ ਨੂੰ ਪੰਜਾਬ ਬੰਦ ਦੀ ਮੁਕੰਮਲ ਕਾਲ ਦਿੱਤੀ ਗਈ ਹੈ।
ਅੱਜ ਜੋ ਪਾਵਨ ਵਾਲਮੀਕ ਤੀਰਥ ਦੇ ਉੱਤੇ ਤਮਾਮ ਜਥੇਬੰਦੀਆਂ ਨੂੰ ਲੈ ਕੇ ਮੀਟਿੰਗ ਹੋਈ ਹੈ, ਕਿਉਂਕਿ ਜਿਹੜਾ ਉੱਥੇ ਉਸ ਦਿਨ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ, ਉਹਦੇ ਵਿਸ਼ੇ ਦੇ ਵਿੱਚ ਜਿਹੜੀ ਉਹ ਇਹਦੀ ਚਾਰ ਦੀਵਾਰੀ ਹੋਣੀ ਚਾਹੀਦੀ ਆ ਤੇ ਨਾਲ ਨਿਸ਼ਾਨਦਾਰੀ ਔਰ ਨਵੇਂ ਕਬਜ਼ੇ ਜਿਹੜੇ ਹੋਏ ਆ ਉਹ ਛੁੱਟਣੇ ਚਾਹੀਦੇ ਆ।
ਅੱਜ ਸਾਰੇ ਸੰਗਠਨਾਂ ਨੇ ਇਕੱਠੇ ਹੋ ਕੇ ਜੋ ਬੰਦ ਦੀ ਕਾਲ ਇੱਕੀ ਛੇ ਦੀ ਦਿੱਤੀ ਹੈ, ਉਸ ਦੇ ਉੱਤੇ ਵਿਚਾਰ ਵਟਾਂਦਰਾ ਕੀਤਾ ਗਿਆ ਕਿ ਇਹਦਾ ਮੈਮੋਰੰਡਮ ਮਾਨਯੋਗ ਡੀਸੀ ਸਾਹਿਬ ਨੂੰ ਵੀ ਪਹੁੰਚਾ ਦਿੱਤਾ, ਪੁਲਿਸ ਕਮਿਸ਼ਨਰ ਨੂੰ ਵੀ ਪਹੁੰਚਾ ਦਿੱਤਾ, ਮੁੱਖ ਮੰਤਰੀ ਦੇ ਭੇਜ ਦਿੱਤਾ। ਕਾਰਨ ਇਹ ਕਿ ਦਲਿਤਾਂ ਦਾ ਤੀਰਥ ਜਿੱਥੇ ਬਹੁਤ ਵੱਡੀ ਲਾਪਰਵਾਹੀ ਹੋ ਰਹੀ ਹੈ।
Fastway ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, Fastway movie channel number ਦੋ ਸੌ ਇਕਤਾਲੀ ਤੇ, Fastway metro channel number ਦੋ ਸੌ ਬਤਾਲੀ ਤੇ, Fastway music channel number ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। ਫਾਸਟਵੇ ਦੇ ਲੋਕਲ ਚੈਨਲਾਂ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਸ਼੍ਰੀ ਗੰਗਾ ਰਾਮ ਸ਼ਿਵਾਲਾ ਬਾਜ਼ਾਰ ਸਿਰਕੀ ਬੰਦਾ ਵਿਖੇ ਪੱਚੀ ਮਈ ਤੋਂ ਲੈ ਕੇ ਤੇਈ ਜੂਨ ਤੱਕ ਰੋਜ਼ਾਨਾ ਸਵੇਰੇ ਅੱਠ ਵਜੇ ਸ਼੍ਰੀ ਰਾਮਾਇਣ ਜੀ ਦੇ ਪਾਠ ਧਰਮਪਾਲ ਜੀ ਵੱਲੋਂ ਕੀਤੇ ਜਾ ਰਹੇ ਹਨ। ਇਸ ਮੌਕੇ ਮੰਦਿਰ ਕਮੇਟੀ ਵੱਲੋਂ ਸਮੂਹ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਗਈ ਕਿ ਚੱਲ ਰਹੇ ਪਾਠਾਂ ਵਿੱਚ ਹਾਜ਼ਰੀਆਂ ਭਰ ਕੇ ਸ਼੍ਰੀ ਰਾਮਚੰਦਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਇਹਨਾਂ ਰਾਮਾਇਣ ਪਾਠਾਂ ਦਾ ਵਿਸ਼ੇਸ਼ ਪ੍ਰਸਾਰਣ ਫਾਸਟਵੇ ਦੇ ਚੈਨਲ ਨੰਬਰ ਦੋ ਸੌ ਤਰਤਾਲੀ ਤੇ ਸ਼ਾਮ ਪੰਜ ਵਜੇ ਕੀਤਾ ਜਾ ਰਿਹਾ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਵੇਖੋਗੇ, ਦਿਨੋ ਦਿਨ ਵੱਧ ਰਹੀ ਗਰਮੀ ਤੋਂ ਸ਼ਹਿਰ ਵਾਸੀ ਪਰੇਸ਼ਾਨ, ਜਗ੍ਹਾ ਜਗ੍ਹਾ ਲੱਗੀਆਂ ਠੰਡੇ ਪਾਣੀ ਦੀਆਂ ਛਬੀਲਾਂ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਦਿਨ ਬ ਦਿਨ ਵੱਧ ਰਹੀ ਗਰਮੀ ਨੇ ਜਿੱਥੇ ਲੋਕਾਂ ਦੇ ਰੋਂਗਟੇ ਖੜੇ ਕਰਕੇ ਰੱਖ ਦਿੱਤੇ ਹਨ, ਉੱਥੇ ਵੱਧਦਾ ਤਾਪਮਾਨ ਲੋਕਾਂ ਨੂੰ ਕੰਮਾਂ ਕਾਰਾਂ ਤੇ ਜਾਣ ਵਿੱਚ ਉਲਝਣ ਵੀ ਪਾ ਰਿਹਾ ਹੈ। ਸਾਡੀ ਟੀਮ ਨਾਲ ਗੱਲਬਾਤ ਕਰਦਿਆਂ ਲੋਕਾਂ ਨੇ ਆਖਿਆ ਕਿ ਬਿਨਾਂ ਕੰਮ ਤੋਂ ਘਰੋਂ ਬਾਹਰ ਨਾ ਨਿਕਲੋ ਅਤੇ ਛੋਟੇ ਬੱਚਿਆਂ ਤੇ ਬਜ਼ੁਰਗਾਂ ਦਾ ਖਾਸ ਧਿਆਨ ਰੱਖਿਆ ਜਾਵੇ ਅਤੇ ਨਿੰਬੂ ਪਾਣੀ ਦਾ ਜ਼ਿਆਦਾ ਸੇਵਨ ਕੀਤਾ ਜਾਵੇ ਤਾਂ ਜੋ ਵੱਧਦੀ ਗਰਮੀ ਤੋਂ ਲੋਕਾਂ ਨੂੰ ਨਿਜਾਤ ਮਿਲ ਸਕੇ।
ਦੇਖੋ ਜੀ, ਦਿਨ ਬ ਦਿਨ ਗਰਮੀ ਵੱਧਦੀ ਜਾ ਰਹੀ ਹੈ। ਅੱਗੋਂ ਚਮਾਸੇ ਦੇ ਮੌਸਮ ਆ ਰਹੇ ਆ, ਉਹ ਵੀ ਇਸ ਤੋਂ ਵੀ ਬੁਰੇ ਨੇ। ਲੂ ਦੀ ਤੇ ਹਵਾ ਸਹਿਣ ਹੋ ਜਾਂਦੀ ਆ, ਉਹ ਜਿਹੜੀ ਚਮਾਸੇ ਦੀ ਗਰਮੀ ਸਹਿਣ ਨਹੀਂ ਹੁੰਦੀ। ਬੱਚਿਆਂ ਨੂੰ, ਬਜ਼ੁਰਗਾਂ ਨੂੰ ਘਰ ਦੇ ਅੰਦਰ ਹੀ ਰਹਿਣਾ ਚਾਹੀਦਾ। ਦਸ ਵਜੇ ਤੋਂ ਲੈ ਕੇ ਸ਼ਾਮੀ ਪੰਜ ਵਜੇ ਤੱਕ ਘਰ ਦੇ ਅੰਦਰ ਠੰਡੇ ਰਹਿਣ, ਘੜੇ ਦਾ ਪਾਣੀ ਪੀਣ, ਘੰਟੇ ਘੰਟੇ ਬਾਅਦ ਨਿੰਬੂ ਸ਼ਿਕੰਜਵੀ ਵੀ ਪੀਣ, ਦੁੱਧ ਸੋਡਾ ਪੀਣ ਤੇ ਬਚਾਅ ਬਚਾਅ ਹੋਏਗਾ ਲੂ ਤੋਂ। ਤਾਪਮਾਨ ਸੰਤਾਲੀ ਸੰਤਾਲੀ ਡਿਗਰੀ ਜਾ ਰਿਹਾ, ਛਿਆਲੀ ਸੰਤਾਲੀ। ਇਹ ਪੋਲੂਸ਼ਨ ਜ਼ਿਆਦਾ ਵਧਣ ਨਾਲ ਗਰਮੀ ਦਾ ਪ੍ਰਕੋਪ ਜ਼ਿਆਦਾ ਵੱਧ ਗਿਆ, ਹਰਿਆਲੀ ਘਟ ਗਈ ਆ, ਜਗ੍ਹਾ ਜਗ੍ਹਾ ਤੋਂ ਪੇੜ ਕੱਟਦੇ ਆ। ਇੱਕ ਪੇੜ ਲਗਾਓਗੇ ਤੇ ਤਿੰਨ ਏਸੀਆਂ ਦਾ ਸੁੱਖ ਪਾਓਗੇ।
ਗਰਮੀ ਦਾ ਜਿਹੜਾ ਪ੍ਰਕੋਪ ਵੱਧਦਾ ਪਿਆ ਜੀ, ਉਹਦੇ ਵਿੱਚ ਅਸੀਂ ਛਬੀਲਾਂ ਲਵਾ ਰਹੇ ਹਾਂ। ਛਬੀਲਾਂ ਲਗਾਉਣ ਦੀ ਲੋੜ ਹੈ, ਤੁਹਾਨੂੰ ਵੀ ਲਗਵਾਉਣੀ ਚਾਹੀਦੀਆਂ ਵਾ ਤਾਂ ਕਿ ਲੋਕੀ ਆਉਣ ਤੇ ਪੀਣ। ਇਹੀ ਜਿਹੜੇ ਰੁੱਖ ਕੱਟਦੇ ਪਏ ਲੋਕੀ ਦਿਨੋਂ ਦਿਨ, ਰੁੱਖ ਵੀ ਲਗਾਉਣੇ ਚਾਹੀਦੇ ਆ। ਰੋਜ਼ ਰੁੱਖ ਲਗਾਓ ਤੇ ਆਪਣਾ ਵਾਤਾਵਰਨ ਸਾਫ਼ ਸੁਥਰਾ ਰੱਖੋ।
ਸ਼ਹਿਰ ਵਿੱਚ ਦਿਨ ਬ ਦਿਨ ਵੱਧਦਾ ਤਾਪਮਾਨ ਜਿੱਥੇ ਲੋਕਾਂ ਦੇ ਰੋਂਗਟੇ ਖੜੇ ਕਰ ਰਿਹਾ ਹੈ, ਉੱਥੇ ਹੀ ਤਪਦੀ ਗਰਮੀ ਦਾ ਮੁੱਖ ਕਾਰਨ ਅੱਜ ਜਿੱਥੇ ਹਰਿਆਲੀ ਘਟਦੀ ਪਈ ਹੈ, ਰੁੱਖਾਂ ਦੀ ਤਾਦਾਦ ਘਟੀ ਪਈ ਹੈ, ਏਸੀਆਂ ਦੇ ਕੰਪਰੈਸ਼ਰਾਂ ਦੀਆਂ ਜਿਹੜੀਆਂ ਹਵਾਵਾਂ ਨੇ ਗਰਮ ਹੋ ਚੁੱਕੀਆਂ ਨੇ, ਉਹ ਪੋਲਿਊਸ਼ਨ ਵੱਧ ਚੁੱਕਾ ਹੈ, ਟ੍ਰੈਫਿਕ ਇੰਨੀ ਹੋ ਚੁੱਕੀ ਹੈ। ਮੇਨ ਕਾਰਨ ਹੈ ਕਿ ਜਿਹੜੇ ਰੁੱਖਾਂ ਦੀ ਤਾਦਾਦ ਘਟਣ ਦਾ ਅੱਜ ਲੋੜ ਹੈ ਰੁੱਖ ਲਗਾਉਣ ਦੀ, ਇਨਵਾਇਰਨਮੈਂਟ ਸਾਫ਼ ਕਰਨ ਦੀ, ਤਾਂ ਜੋ ਜਿਹੜੀ ਗਰਮੀ ਦਾ ਪ੍ਰਕੋਪ ਹੈ ਘਟ ਸਕੇ। ਪਰ ਲੱਗਦਾ ਨਹੀਂ ਕਿ ਆਉਣ ਵਾਲਾ ਸਮਾਂ ਇਦਾਂ ਘੱਟ ਮਿਲੂਗਾ। ਆਉਣ ਵਾਲੇ ਟਾਈਮ 'ਚ ਅੱਜ ਸੰਤਾਲੀ ਡਿਗਰੀ ਜਿੱਥੇ ਟੈਂਪਰੇਚਰ ਹੈਗਾ, ਗਾਂਹ ਹੋਰ ਵੱਧ ਸਕਦਾ ਤੇ ਲੋਕਾਂ ਨੂੰ ਬਹੁਤ ਜ਼ਰੂਰੀ ਹੈ ਆਪਣੇ ਰੁੱਖਾਂ ਨੂੰ ਹੋਰ ਵਧਾਉਣ ਦੀ, ਰੁੱਖ ਲਗਾਉਣ ਦੀ, ਤਾਂ ਜੋ ਇਨਵਾਇਰਨਮੈਂਟ ਸਾਫ਼ ਹੋਵੇ ਤੇ ਲੋਕਾਂ ਨੂੰ ਵਾਤਾ ਜਿਹੜਾ ਵਾਤਾਵਰਨ ਹੈ ਸ਼ੁੱਧ ਮਿਲ ਸਕੇ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।
ਪਿਛਲੇ ਕਾਫੀ ਸਮੇਂ ਤੋਂ ਅੰਮ੍ਰਿਤਸਰ ਦਾ ਦਿਲ ਕਹਿਲਾਉਣ ਵਾਲੀ ਲਾਰੈਂਸ ਰੋਡ ਦੇ ਨਜ਼ਦੀਕ ਕੰਪਨੀ ਬਾਗ ਵਿਖੇ ਫਨਲੈਂਡ ਚਿਲਡਰਨਸ ਪਾਰਕ ਚਲਾਇਆ ਜਾ ਰਿਹਾ ਹੈ, ਜਿਸ ਵਿੱਚ ਬੱਚੇ ਅਤੇ ਵੱਡੇ ਉਸ ਥਾਂ ਲੱਗੇ ਝੂਲਿਆਂ ਦਾ ਭਰਪੂਰ ਆਨੰਦ ਲੈ ਰਹੇ ਹਨ। ਸ਼ਹਿਰ ਵਾਸੀਆਂ ਵਾਸਤੇ ਇੱਕ ਚੰਗੀ ਖਬਰ ਹੈ ਕਿ ਫਨਲੈਂਡ ਦੀ ਐਂਟਰੀ ਨੂੰ ਇੱਕ ਜੂਨ ਤੋਂ ਫ੍ਰੀ ਕਰ ਦਿੱਤਾ ਗਿਆ ਹੈ। ਪਾਰਕ ਦੇ ਅੰਦਰ ਲੱਗੇ ਝੂਲੇ ਇਸਤੇਮਾਲ ਕਰਨ ਵਾਸਤੇ ਟਿਕਟ ਲੈਣੀ ਪਵੇਗੀ। ਸ਼੍ਰੀ ਹਨੂਮਾਨ ਸੇਵਾ ਪਰਿਵਾਰ ਟਰਸਟ ਦੇ ਜਨਰਲ ਸਕੱਤਰ ਆਦੇਸ਼ ਮਹਿਰਾ ਅਤੇ ਮੈਨੇਜਰ ਅਮਿਤ ਸੇਠ ਨੇ ਦੱਸਿਆ ਕਿ ਟਰਸਟ ਦਾ ਵਫਦ ਮੁੱਖ ਸਰਪ੍ਰਸਤ ਐਸ ਕੇ ਵਧਵਾ ਅਤੇ ਅਨਿਲ ਮਹਿਰਾ ਦੀ ਪ੍ਰਧਾਨਗੀ ਹੇਠ ਨਵ ਨਿਯੁਕਤ ਸੰਸਦ ਮੈਂਬਰ ਸਰਦਾਰ ਗੁਰਜੀਤ ਸਿੰਘ ਔਜਲਾ ਨੂੰ ਮਿਲਣ ਲਈ ਏਅਰਪੋਰਟ ਰੋਡ ਤੇ ਪਹੁੰਚਿਆ। ਟਰਸਟ ਮੈਂਬਰਾਂ ਨੇ ਔਜਲਾ ਨੂੰ ਅੰਮ੍ਰਿਤਸਰ ਤੋਂ ਸੰਸਦ ਮੈਂਬਰ ਬਣਨ ਤੇ ਵਧਾਈ ਦਿੱਤੀ। ਇਸ ਮੌਕੇ ਨਵਲ ਕਿਸ਼ੋਰ, ਦਿਨੇਸ਼ ਬਾਵਾ, ਸੰਜੀਵ ਖੰਨਾ, ਰਮੇਸ਼ ਖੰਨਾ, ਮਨੀਸ਼ ਸੇਠ, ਵਿਨੋਦ ਅਰੋੜਾ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ। ਭਗਵਾਨ ਸ਼੍ਰੀ ਲక్ష్ਮੀ ਨਾਰਾਇਣ ਜੀ ਦੇ ਸਥਾਪਨਾ ਦਿਵਸ ਦੇ ਮੌਕੇ ਤੇ ਸ਼ਤਾਬਦੀ ਸਾਲ ਦੀ ਸ਼ੁਰੂਆਤ ਤੇ ਸ਼੍ਰੀ ਦੁਰਗਿਆਣਾ ਤੀਰਥ ਵਿਖੇ ਅੱਠ ਜੂਨ ਤੋਂ ਸੋਲਾਂ ਜੂਨ ਤੱਕ ਹਰ ਰੋਜ਼ ਸ਼ਾਮ ਪੰਜ ਤੋਂ ਸਾਢੇ ਨੌ ਵਜੇ ਤੱਕ ਦਿਵਿਆ ਸ਼੍ਰੀ ਹਰੀਨਾਮ ਸੰਕੀਰਤਨ ਕੀਤਾ ਗਿਆ। ਇਸ ਮੌਕੇ ਸੋਲਾਂ ਜੂਨ ਨੂੰ ਗੰਗਾ ਦਸ਼ਮੀ ਤੋਂ ਸੰਗਤਾਂ ਨੇ ਹਾਜ਼ਰੀ ਲਗਵਾਈ ਅਤੇ ਆਸ਼ੀਰਵਾਦ ਪ੍ਰਾਪਤ ਕੀਤਾ।
ਮਹੰਤ ਸ਼੍ਰੀ ਦਇਆਨੰਦ ਨਿਧੀ ਜੀ ਡੇਰਾ ਬਨਖੰਡੀ ਧਾਮ ਗੁਰਦਾਸਪੁਰ ਪਹੁੰਚੇ। ਅੰਮ੍ਰਿਤਸਰ ਤੋਂ ਉਹਨਾਂ ਦੀ ਕਥਾ ਸੁਣਨ ਲਈ ਜੱਥਾ ਪਹੁੰਚਿਆ। ਇਸ ਮੌਕੇ ਸਮਾਜ ਸੇਵੀ ਸੰਸਥਾ ਦੇ ਪ੍ਰਧਾਨ ਬਾਲ ਕ੍ਰਿਸ਼ਨ ਸ਼ਰਮਾ ਨੇ ਖਾਸ ਤੌਰ ਤੇ ਹਾਜ਼ਰੀ ਭਰੀ। ਸਵਾਮੀ ਬੰਸੀਧਰ ਜੀ, ਸਵਾਮੀ ਮੁਰਲੀਧਰ, ਅਮਰਜੀਤ ਵਾਲੀਆ, ਮਨਜੀਤ ਪਾਲੀ, ਹਰਸ਼ ਨਰਿੰਦਰ, ਵਿੱਕੀ ਸਮੇਤ ਕਈ ਸਿਆਸਤਦਾਨ ਵੀ ਪਹੁੰਚੇ।
आज आपके बीच में दयानंद जी गिरी जी स्वामी जी आए हुए हैं। इनकी ही कृपा से हम लोग अमृतसर से यहाँ आए हुए हैं।
ਦਰਬਾਰ ਹਜ਼ਰਤ ਬਾਬਾ ਸਾਜਿਦ ਫਤਿਹ ਅਲੀ ਸ਼ਾਹ ਬੁਖਾਰੀ, ਦਰਬਾਰ ਹਜ਼ਰਤ ਬਾਬਾ ਹੁਸੈਨ ਸ਼ਾਹ ਬੁਖਾਰੀ ਜੀ ਦਾ ਸਾਲਾਨਾ ਮੇਲਾ ਬੇਰੀ ਗੇਟ ਦੇ ਬਾਹਰ ਰਾਜੀਵ ਗਾਂਧੀ ਨਗਰ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਗਿਆ ਅਤੇ ਕਵਾਲੀਆਂ ਦਾ ਆਯੋਜਨ ਵੀ ਕੀਤਾ ਗਿਆ। ਇਸ ਮੌਕੇ ਮੁੱਖ ਸੇਵਾਦਾਰ ਪਵਨ ਸ਼ਾਹ, ਵਿੱਕੀ ਚਿਦਾ, ਨਵਾਬ ਚਿਦਾ, ਲਕਸ਼ੇ ਚਿਦਾ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਇਹ ਮੇਲਾ 'ਚ ਕਵਾਲੀ ਮਹਿਫਲ ਹੈ ਜੀ, ਬਾਬਾ ਜੀ ਦਾ ਉਰਸ ਚੱਲ ਰਿਹਾ ਜੀ। ਔਰ ਬਾਹਰੋਂ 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 ਦੂਰ ਦੁਰਾਡਿਆਂ ਤੋਂ ਕਵਾਲ ਆਏ ਜੀ। ਇਹ ਚੱਲ ਰਿਹਾ ਜੀ ਪ੍ਰੋਗਰਾਮ। ਲੰਗਰ ਪਾਣੀ ਚੌਵੀ ਘੰਟੇ ਚੱਲ ਰਿਹਾ ਜੀ ਬਾਬਾ ਜੀ ਦਾ ਜੀ।
ਰਸੂਲਪੁਰ ਜੋੜਾ ਫਾਟਕ ਵਿਖੇ ਸ਼ਹੀਦੀ ਜੋੜ ਮੇਲੇ ਦੇ ਸਬੰਧ ਵਿੱਚ ਰਾਜਵਿੰਦਰ ਕੌਰ ਦੀ ਅਗਵਾਈ ਹੇਠ ਅਤੇ ਸਮੂਹ ਇਲਾਕਾ ਵਾਸੀਆਂ ਦੇ ਸਹਿਯੋਗ ਨਾਲ ਠੰਡੇ ਮਿੱਠੇ ਜਲ ਦੀ ਛਬੀਲ ਅਤੇ ਲੰਗਰ ਲਗਾਇਆ ਗਿਆ। ਇਸ ਮੌਕੇ ਮਨਜੀਤ ਕੌਰ, ਤਰਸੇਮ ਸਿੰਘ, ਰਣਜੀਤ ਸਿੰਘ, ਨਿਸ਼ਾਨ ਸਿੰਘ, ਸ਼ੈਲਦੀਪ ਸਿੰਘ, ਆਕਾਸ਼ਦੀਪ ਸਿੰਘ, ਨਵਜੋਤ, ਜਗਦੀਸ਼, ਕੈਲਾਸ਼ ਕੌਰ ਸਮੇਤ ਵੱਡੀ ਗਿਣਤੀ ਵਿੱਚ ਇਲਾਕਾ ਵਾਸੀ ਹਾਜ਼ਰ ਸਨ। ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਵਸ ਅਤੇ ਫਤਿਹ ਦਿਵਸ ਦੇ ਸਬੰਧ ਵਿੱਚ ਗੁਰਦੁਆਰਾ ਸਿੰਘ ਸਭਾ ਕੁੱਲੂ ਦਾ ਅਖਾੜਾ ਗੁਰਦੁਆਰਾ ਦੇ ਸੇਵਾਦਾਰਾਂ ਵੱਲੋਂ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਇਸ ਮੌਕੇ ਮੁਕੇਸ਼, ਪਲਵਿੰਦਰ ਸਿੰਘ, ਮਨਪ੍ਰੀਤ ਸਿੰਘ, ਤੇਜਵੀਰ ਸਿੰਘ, ਰਾਮਪਾਲ ਸਿੰਘ, ਗੁਰਜੀਤ ਸਿੰਘ ਹਾਜ਼ਰ ਸਨ।
ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਦੇ ਸ਼ਹੀਦੀ ਗੁਰਪੁਰਬ ਦੇ ਜੋੜ ਮੇਲੇ ਦੇ ਸੰਬੰਧ ਵਿੱਚ ਗੁਰਦੁਆਰਾ ਸਿੰਘ ਸਭਾ ਕੱਲੂ ਦੇ ਅਖਾੜਾ ਵਿਖੇ ਗੁਰਦੁਆਰਾ ਸਾਹਿਬ ਦੀ ਸਮੂਹ ਸੰਗਤ ਵੱਲੋਂ ਅਤੇ ਸੇਵਾਦਾਰਾਂ ਵੱਲੋਂ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ।
ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫੇਰ ਤੋਂ। ਅਠਾਰਾਂ ਜੂਨ ਨੂੰ ਮਨਾਈ ਜਾਵੇਗੀ ਨਿਰਜਲਾ ਇਕਾਦਸ਼ੀ, ਲੋਕ ਕਰ ਰਹੇ ਨੇ ਖਰੀਦਦਾਰੀ। ਗੁਰਦੁਆਰਾ ਸ਼੍ਰੀ ਗੁਰੂ ਹਰਿ ਰਾਏ ਸਾਹਿਬ ਵਿਖੇ ਲਗਾਇਆ ਗਿਆ ਗੁਰਮਤਿ ਸਿਖਲਾਈ ਸਮਰ ਕੈਂਪ। ਸ਼੍ਰੀ ਗੁਰੂ ਰਾਮਦਾਸ ਲੋਕ ਭਲਾਈ ਸੁਸਾਇਟੀ ਵੱਲੋਂ ਕਰਵਾਇਆ ਗਿਆ ਹਫ਼ਤਾਵਾਰੀ ਗੁਰਮਤਿ ਸਮਾਗਮ। ਇਹ ਸਨ ਅੱਜ ਦੀਆਂ ਖਬਰਾਂ।